ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਜੀ। ਇਹ ਟਾਈਮ ਹੈ ਜੀ ਸਵੇਰ ਦਾ। ਅੱਜ ਸਵੇਰੇ ਪਹਿਲਾਂ ਬੱਦਲ ਜਿਹੇ ਬਣੇ ਹੋਏ, ਸਵੇਰੇ ਥੋੜ੍ਹੀ ਬਾਰਿਸ਼ ਵੀ ਹੋਈ ਸੀ ਤੇ ਬੱਦਲ ਜਿਹੇ ਬਣੇ ਸੀ। ਤੇ ਆਪਣੇ ਕੱਲ੍ਹ ਆਪਾਂ ਕੱਪੜੇ ਧੋਏ ਨਹੀਂ ਸੀ ਤੇ ਆਪਾਂ ਲਾਤੀ ਸਵੇਰੇ ਮਸ਼ੀਨ ਚਲਾ ਕੇ ਤੇ ਕੱਪੜੇ ਪਾ ਦਿੱਤੇ ਵਿੱਚ। ਤੇ ਚਾਹ ਚੂਹ ਆਪਾਂ ਪੀ ਲਈ ਸੀ, ਕਿਰਨ ਨੂੰ ਵੀ ਸਕੂਲ ਭੇਜ ਦਿੱਤਾ ਸੀ। ਉਸ ਤੋਂ ਬਾਅਦ ਆਪਾਂ ਨੇ ਵਲੌਗ ਸ਼ੁਰੂ ਕੀਤਾ ਸੀ ਤੇ ਰੋਟੀ ਵੀ ਬਣਾ ਲਈ ਸੀ ਤੇ ਆਪਣੇ ਬਰਤਨ ਪਏ ਸਾਫ਼ ਕਰਨ ਵਾਲੇ। ਤੇ ਆਪਾਂ ਬਰਤਨ ਸਾਫ਼, ਪਹਿਲਾਂ ਕੱਪੜੇ ਧੋ ਲਏ ਸੀਗੇ ਤੇ ਬਾਹਰ ਦਾ ਕੰਮ ਖਤਮ। ਉਸ ਤੋਂ ਬਾਅਦ ਧੁੱਪ ਚੜ੍ਹ ਗਈ ਸੀ। ਕੱਪੜੇ ਧੋਣ ਤੋਂ ਬਾਅਦ ਪਹਿਲਾਂ ਬੱਦਲ ਜਿਹਾ ਸੀ ਤੇ ਕੱਪੜੇ ਧੋ ਕੇ ਆਪਾਂ ਉਧਰੋਂ ਦਾ ਨਿਬੇੜ ਕੇ ਆ ਗਏ ਬਾਹਰ ਦਾ। ਤੇ ਹੁਣ ਆਪਾਂ ਕਰਦੇ ਹਾਂ ਜੀ ਰਸੋਈ 'ਚ ਕੰਮ। ਆਪਾਂ ਬਰਤਨ ਬੁਰਤਨ ਸਾਫ਼ ਕਰਕੇ ਰਸੋਈ ਦੀ ਸਫਾਈ ਕਰ ਲਈ ਸੀ ਜੀ। ਇਹਦਾ ਬਰਥਡੇ ਹੈ ਅੱਜ ਨੂਰ ਰਾਣੀ ਦਾ। ਤੇ ਉਸ ਤੋਂ ਬਾਅਦ ਆਪਾਂ ਨੇ ਸਾਰੇ ਅੱਜ ਬੈੱਡ ਸ਼ੀਟਾਂ ਵੀ ਚੇਂਜ ਕੀਤੀਆਂ ਸੀ, ਕਾਫੀ ਕੱਪੜੇ ਧੋਣ ਵਾਲੇ ਪਏ ਸੀ, ਧੋ ਕੇ ਤੇ ਆਪਾਂ ਸਾਰੀ ਸਫਾਈ ਕਰਕੇ ਉਸ ਤੋਂ ਬਾਅਦ ਲਾ ਰਹੇ ਸੀ ਝਾੜੂ ਜੀ। ਉਹ ਝਾੜੂ ਵੀ ਆਪਣਾ ਲੱਗ ਗਿਆ। ਅੱਜ ਬਾਹਰ ਬੱਦਲਵਾਈ ਵੀ ਸੀ, ਇੱਕਦਮ ਧੁੱਪ ਨਿਕਲੀ ਤੇ ਇੰਨੀ ਤੇਜ਼ ਤੇ ਝਾੜੂ ਲਾਉਣ ਦਾ ਹਲੇ ਸੀ ਤੇ ਲਾਉਂਦੇ ਹਾਂ ਆਪਾਂ ਪੋਚਾ। ਲਓ ਜੀ, ਆਪਾਂ ਪੋਚਾ ਲਾ ਲਈਏ, ਇਹਨੂੰ ਵੀ ਸਾਫ਼ ਕਰ ਲਈਏ। ਤੇ ਪੋਚਾ ਲਾ ਕੇ ਦੇਖੋ, ਆਪਾਂ ਸਾਰਾ ਕੰਮ ਖਤਮ ਕਰਕੇ, ਝਾੜੂ ਪੋਚਾ ਲਾ ਕੇ ਤੇ ਸਾਰੀ ਸਫਾਈ ਹੋ ਗਈ ਆਪਣੀ। ਤੇ ਇਹ 10 ਕੁ ਵਜੇ ਦਾ ਟਾਈਮ ਸੀ, ਆਪਾਂ ਫ੍ਰੀ ਹੋ ਗਏ ਸੀ। ਤੇ ਇੱਥੋਂ ਚੱਕ ਕੇ ਆਪਾਂ ਕੱਪੜੇ ਕੁਛ ਬਾਹਰ ਸੁੱਕਣੇ ਪਾਏ ਸੀ ਧੁੱਪੇ। ਸਿੱਲਾਪਨ ਜਿਹਾ ਆ ਜਾਂਦਾ ਬਹੁਤ ਅੰਦਰ ਨਾ, ਕੂਲਰ ਚੱਲਦਾ। ਤੇ ਇੱਥੇ ਦੁਪਹਿਰ ਦਾ ਟਾਈਮ ਸੀ, ਆਪਾਂ ਅੱਜ ਲੱਗੇ ਦੁਪਹਿਰ ਨੂੰ ਸਬਜ਼ੀ ਬਣਾਉਣ ਵਾਸਤੇ। ਰਾਤੀ ਦਾਲ ਬਣਾਈ ਸੀ, ਬਸ ਦਿਲ ਨਹੀਂ ਕੀਤਾ ਦੁਬਾਰਾ ਖਾਣ ਨੂੰ। ਤੇ ਦੁਪਹਿਰੇ ਆਪਾਂ ਬਣਾਵਾਂਗੇ ਸਬਜ਼ੀ। ਅੱਜ ਥੋੜ੍ਹੀ ਜਿਹੀ ਬਣਾ ਲਾਂਗੇ ਆਲੂ ਬੈਂਗਣਾਂ ਦੀ, ਫਿਰ ਆਪਾਂ ਰਾਤ ਨੂੰ ਬਣਾਵਾਂਗੇ ਕੁਛ ਹੋਰ। ਲਓ ਜੀ, ਤੜਕਣੀ ਆਪਾਂ ਧਰਤੀ ਹੈ ਤੇ ਆਪਾਂ ਪਾਵਾਂਗੇ ਥੋੜ੍ਹਾ ਸਰ੍ਹੋਂ ਦਾ ਤੇਲ ਤੇ ਲਾਨੇ ਤੜਕਾ ਆਪਾਂ। ਇਹ ਤੇਲ ਮੇਰੇ ਤੋਂ ਜ਼ਿਆਦਾ ਪੈ ਗਿਆ ਸੀ, ਇਸ ਲਈ ਆਪਾਂ ਥੋੜ੍ਹਾ ਘੱਟ ਕਰ ਲੈਂਦੇ ਹਾਂ।
ਦਾਲ ਖਾਣ ਨੂੰ ਬਸ ਇੱਕੋ ਟਾਈਮ ਹੀ ਦਿਲ ਕਰਦਾ, ਦੁਬਾਰਾ ਦਾਲ ਖਾਣ ਨੂੰ ਦਿਲ ਨਹੀਂ ਕਰਦਾ। ਇਸ ਲਈ ਆਪਾਂ ਥੋੜ੍ਹੀ ਜਿਹੀ ਬੈਂਗਣ ਪਏ ਸੀ, ਉਹੀ ਬਣਾ ਲਾਂਗੇ। ਇਹ ਆਪਾਂ ਇਕੱਠਾ ਹੀ ਤੜਕਾ ਲਾ, ਅਲੱਗ ਤੜਕਾ ਨਹੀਂ ਲਾਇਆ, ਸਾਰਾ ਕੁਛ ਮਿਕਸ ਕਰਕੇ ਤੇ ਆਪਾਂ ਵਿੱਚ ਤੇਲ ਦੇ ਪਾ ਤਾ ਤੇ ਸੁੱਕਾ ਲੂਣ ਮਿਰਚ ਪਾ ਕੇ ਤੇ ਆਪਾਂ ਸਬਜ਼ੀ ਬਣਾ ਲਾਂਗੇ, ਤੜਕਾ ਨਹੀਂ ਲਾਵਾਂਗੇ। ਥੋੜ੍ਹੀ ਜਿਹੀ ਸਬਜ਼ੀ ਹੈ। ਜੀ ਆਪਾਂ ਬਣਾ ਲਈਏ ਸਬਜ਼ੀ। ਤੇ ਦਾ ਨਹੀਂ ਗਿਆ ਤੇ ਪਾ ਇਹਦੇ ਕਰਕੇ ਫਿਲਹਾਲ ਨਹੀਂ ਲੈਂਦੇ ਹਾਂ। ਚਲੋ ਜੀ, ਆਪਾਂ ਕੋਲ ਗੁੰਨਦੇ ਹਾਂ ਆਟਾ। ਆਟਾ ਗੁੰਨ ਕੇ ਸਬਜ਼ੀ ਆਪਣੀ ਬਣ ਚੱਲੀ ਹੈ ਬਸ। ਆਟਾ ਗੁੰਨ ਕੇ ਫਿਰ ਆਪਾਂ ਰੋਟੀਆਂ ਬਣਾਉਂਦੇ ਹਾਂ ਨਾਲ। ਇਹ ਆਪਾਂ ਰੋਟੀ ਆਪਣੇ ਲਈ ਬਣਾਵਾਂਗੇ। ਪਾਪੇ ਨੇ, ਕਿਰਨ ਸਕੂਲੋਂ ਆਏਗੀ ਅਜੇ, ਤੇ ਆਪਾਂ ਰੋਟੀ ਖਾ ਲਾਂਗੇ, ਆਟਾ ਚਾਂਗੇ, ਫਿਰ ਬਣਾ ਸਕੂਲ ਤੋਂ ਆਉਣਗੇ। ਤੇ ਸਬਜ਼ੀ ਬਣ ਗਈ, ਰੋਟੀਆਂ ਵੀ ਬਣ ਚੱਲੀਆਂ। ਇਹ ਆਪਾਂ ਰੋਟੀ ਬਣਾ ਲਈ ਤੇ ਆਪਾਂ ਖਾਂਦੇ ਹਾਂ, ਬਾਕੀ ਜਦੋਂ ਆਉਣਗੇ ਫਿਰ ਖਾ ਲੈਣਗੇ। ਇੱਥੇ ਸ਼ਾਮ ਨੂੰ ਆਪਾਂ ਧਰੀ ਸੀ ਚਾਹ ਤੇ ਨਾਲੇ ਆਪਾਂ ਬਣਾਈ ਸੀ ਕਿਰਨ ਜੋਗੀ ਰੋਟੀ। ਰੋਟੀ ਰੂਟੀ ਬਣਾ ਕੇ, ਚਾਹ ਬਣਾ ਕੇ, ਕੱਪੜੇ ਧੋਏ ਸੀ, ਰੱਖ ਅਲਮਾਰੀ ਕੱਪੜੇ ਕੱਲ੍ਹ ਹੀ ਹੋ ਗਏ ਸੀ। ਬੈੱਡ ਸ਼ੀਟ ਉੱਪਰ ਲੈਣ ਵਾਲੀ, ਇਸ ਲਈ ਕੱਪੜੇ ਤੇ ਆਪਣੇ ਤੈਹਾਂ ਰੱਖਦੇ ਅਲਮਾਰੀ 'ਚ। ਖਲਾਰਾ ਜਿਹਾ ਪਿਆ ਵੀ ਚੰਗਾ ਨਹੀਂ ਲੱਗਦਾ। ਜੀ ਆਪਾਂ ਦੁਬਾਰਾ ਫਿਰ ਚਾਹ ਧਰ ਦਿੱਤੀ ਹੈ। ਸ਼ਾਮ ਨੂੰ ਤਾਂ ਸਾਡੀ ਦੋ ਤਿੰਨ ਵਾਰੀ ਚਾਹ ਬਣ ਜਾਂਦੀ ਹੈ। ਇੱਥੇ ਆਪਾਂ ਲਿਆਏ ਸੀ ਸਬਜ਼ੀਆਂ, ਸ਼ਹਿਰ ਗਏ ਸੀ, ਸਬਜ਼ੀਆਂ ਲੈ ਕੇ ਸੀ ਆ। ਲਿਫਾਫੇ ਟੋਕਰੀਆਂ ਲੈ ਕੇ ਰੱਖ ਕਿਉਂਕਿ ਪਿੰਡ ਬਹੁਤ ਸਬਜ਼ੀ ਵਾਲੇ ਨੇ, ਤਿਆਰ ਇਕੱਠੀਆਂ ਦੋ ਦਿਨ ਦੀਆਂ ਸਬਜ਼ੀਆਂ, ਫਿਰ ਦੇਖੀ ਜਾਏਗੀ। ਮਿਕਸ ਹੀ ਕੀਤਾ ਹੋਇਆ ਸਾਰਾ ਕੁਛ ਹੀ। ਇਹ ਫਲੀਆਂ ਆਪਾਂ ਸ਼ਾਮ ਨੂੰ ਬਣਾ ਲਾਂਗੇ, ਜੇ ਸਰ ਗਿਆ ਤਾਂ ਆਪਾਂ ਸਵੇਰੇ ਬਣਾਵਾਂਗੇ, ਨਹੀਂ ਤੇ ਆਪਾਂ ਇਹਨੂੰ ਧੋ ਕੇ ਰੱਖ ਲੈਂਦੇ ਹਾਂ। ਦਿਲ ਕੀਤਾ ਬਣਾ ਲਾਂਗੇ। ਟਮਾਟਰ ਵੀ ਧੋ ਕੇ ਰੱਖਾਂ, ਇਹਨਾਂ ਮਿੱਟੀ ਬਹੁਤ ਲੱਗੀ ਸੀ, ਗਿੱਲੇ ਗਿੱਲੇ ਸੀ, ਤੇ ਆਪਾਂ ਇਹਨਾਂ ਨੂੰ ਧੋ ਕੇ ਰੱਖਾਂ। ਇੱਧਰ ਆਪਣੀ ਚਾਹ ਵੀ ਬਣ ਗਈ ਹੈ। ਸਭ ਦੁਪਹਿਰ ਵਾਲੀ ਪਈ ਹੈ, ਖਾਧੀ ਨਹੀਂ, ਕਿਰਨ ਨਾਲ ਸੀ, ਇਹਨੇ ਖਾਧੀ ਨਹੀਂ ਰੋਟੀ, ਤੇ ਆਪਣੀ ਪਈ ਹੈ। ਤੇ ਬਣਾਵਾਂਗੇ, ਨਹੀਂ ਸਵੇਰੇ ਸਕੂਲ ਜਾਣਾ ਤੇ ਆਪਾਂ ਤਾਜ਼ੀ ਸਬਜ਼ੀ ਬਣਾ ਲਾਂਗੇ, ਨਾਲ ਉਹ ਸਕੂਲ ਲੈ ਜਾਏਗੀ ਤੇ ਆਪਾਂ ਘਰੇ ਖਾ ਲਾਂਗੇ। ਇਹ ਆਪਣੇ ਸ਼ਾਮ ਦੇ ਬਰਤਨ ਪਏ ਸੀ ਤੇ ਮੈਂ ਕੁਛ ਕੱਪੜੇ ਸੀਣੇ ਸੀ, ਉਹ ਸੀ ਕੇ ਤੇ ਬਾਅਦ 'ਚ ਲੇਟ ਫ੍ਰੀ ਹੋਈ ਤੇ ਬਰਤਨ ਪਏ ਸੀ ਧੋਣ ਵਾਲੇ, ਤੇ ਇਹ ਆਪਾਂ ਬਰਤਨ ਧੋ ਲੈਣੇ, ਕੋਈ ਚਾਹ ਵਾਲੇ ਨੇ, ਕੋਈ ਰੋਟੀ ਵਾਲੇ ਨੇ। ਇਹ ਆਪਾਂ ਬਰਤਨ ਧੋਏ ਸੀ ਤੇ ਉਸ ਤੋਂ ਬਾਅਦ ਛਿੱਟੇ ਜਿਹੇ ਪੈ ਗਏ, ਥੱਲੇ ਪਾਣੀ ਡੁੱਲ੍ਹ ਗਿਆ ਸੀ। ਕਿਰਨ ਲਾ ਰਹੀ ਹੈ ਜੀ ਪੋਚਾ। ਤੇ ਇਹ ਆਪਾਂ ਹੁਣ ਫਲੀਆਂ ਕੱਟ ਕੇ ਰੱਖ ਲੈਣੇ ਆ ਤੇ ਸਵੇਰੇ ਬਣਾਵਾਂਗੇ ਜੀ ਸਬਜ਼ੀ, ਹੁਣ ਨਹੀਂ ਬਣਾਵਾਂਗੇ। ਇਹ ਆਪਾਂ ਕੱਟ ਲਈ ਤੇ ਬਾਕੀ ਆਲੂ ਪਿਆਜ਼ ਸਵੇਰੇ ਕੱਟਾਂਗੇ। ਫਲੀਆਂ ਕੱਟ ਕੇ ਆਪਾਂ ਫਰਿੱਜ 'ਚ ਰੱਖ ਦਾਂਗੇ ਇਹਨੂੰ ਰਾਤ ਨੂੰ, ਤੇ ਸਵੇਰੇ ਆਪਾਂ ਤੜਕਾ ਲਾ ਲਾਂਗੇ। ਲਓ ਜੀ, ਆਪਾਂ ਆਟਾ ਵੀ ਗੁੰਨ ਲਿਆ ਤੇ ਸਫਾਈ ਕਰ ਲਈ, ਠਹਿਰ ਕੇ ਰੋਟੀ ਬਣਾਵਾਂਗੇ ਜੀ। ਬਾਹਰ ਵੀ ਹਨੇਰਾ ਹੋ ਗਿਆ। ਕਿਰਨ ਕਰ ਰਹੀ ਹੈ ਜੀ ਕੰਮ ਜੀ। ਅੱਜ ਦੇ ਵਲੌਗ 'ਚ ਇੰਨਾ ਹੀ, ਮਿਲਦੇ ਹਾਂ ਇੱਕ ਨਵੇਂ ਵਲੌਗ ਨਾਲ, ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਵਲੌਗ 'ਚ ਕਮੈਂਟ ਕਰਿਆ ਕਰੋ ਜੀ, ਸ਼ੇਅਰ ਤੇ ਲਾਈਕ।